ਲਓ ਜੀ, ਸ਼ੇਰ ਵਾਲੇ ਮਸਲੇ ਤੇ ਦੁਬਾਰਾ ਫੇਰ ਵੀਡੀਓ ਲੈ ਕੇ ਆਏ ਆ। ਮੇਰੇ ਨਾਲ ਨੇ ਸਰਦਾਰ ਬੇਅੰਤ ਸਿੰਘ ਨੰਬਰਦਾਰ ਮੌਜੂਦਾ, ਤੇ ਬੇਨਤੀ ਉਹਨਾਂ ਵੱਲੋਂ ਕੀ ਬੇਨਤੀ ਕਰ ਰਹੇ ਨੇ, ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਾਡੀ ਤਾਂ ਬੇਨਤੀ ਇੱਕੋ ਹੀ ਹੈ ਜੀ।
ਜੀ।
ਬੱਚਿਆਂ ਨੂੰ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਬੱਚੇ ਮਤਲਬ ਪਿੰਡਾਂ ਦੇ ਵਿੱਚੋਂ ਸ਼ੇਰ ਦੇਖਣ ਦੇ ਬਹਾਨੇ ਨਾ ਆਉਣ।
ਜੀ। ਜੀ।
ਜਿਹੜੇ ਵੀ ਇੱਥੇ ਆ ਗੁਰੂ ਘਰ ਚ ਬੁੜੀਆਂ ਮਾਈਆਂ ਹੱਥ ਨੇ ਆਉਂਦੇ ਨੇ ਬੱਚੇ ਲੈ ਕੇ, ਉਹਨਾਂ ਨੂੰ ਵੀ ਬੇਨਤੀ ਕਰਦੇ ਵੀ ਦੋ ਚਾਰ ਦਿਨ ਸੰਗੇਜ ਕਰਨ।
ਜੀ। ਜੀ।
ਸਮਝ ਗਏ?
ਜੀ।
ਤੇ ਸਾਡੀ ਦੁਬਾਰੇ ਫੇਰ ਬੇਨਤੀ ਹੈ ਦੋਨੇ ਪਿੰਡਾਂ ਨੂੰ ਵੀ ਇਹਦਾ ਸੰਗੇਜ ਰਹਿਣ ਦਾ ਆਪਣਾ ਹੱਕ ਬਣਦਾ।
ਜੀ। ਜੀ।
ਜੇ ਆਪਾਂ ਥੋੜੇ ਜਿਹੇ ਤਕੜੇ ਰਹਾਂਗੇ ਤਾਂ ਆਪਾਂ ਇਹ ਜਾਨਵਰ ਨੂੰ ਫੜ ਸਕਾਂਗੇ, ਚਾਹੇ ਆਪਾਂ ਤੋਂ ਫੜਿਆ ਨਹੀਂ ਜਾਣਾ।
ਜੀ।
ਬਸ
ਪਰ ਇਹ ਕੋਈ ਮਜ਼ਾਕ
ਤੇ ਬਿਲਕੁਲ ਮਜ਼ਾਕ ਨਹੀਂ ਹੈਗਾ ਜੀ। ਤੇ ਅੱਜ ਗਿਆਰਾਂ ਤਰੀਕ ਹੈ, ਤੇ ਗਿਆਰਾਂ ਤਰੀਕ ਦੇ ਵਿੱਚ ਜਿਹੜੇ ਮਹਿਕਮੇ ਆਏ ਨੇ, ਇੱਥੇ ਮੀਟਿੰਗ ਹੋਈ ਹੈ, ਤੇ ਉਹਨਾਂ ਵੱਲੋਂ ਵਿਸ਼ਵਾਸ ਦਿਲਾਇਆ ਗਿਆ ਸਾਰਾ ਵੀ ਤੁਸੀਂ ਆਪਣੇ ਪਿੰਡਾਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਇੱਕ ਵਾਰ ਅਨਾਉਂਸਮੈਂਟ ਕਰੋ, ਤੇ ਵੀ ਸਾਰੇ ਭਰਾ ਜਿਹੜੇ ਵੀਡੀਓ ਦੇਖ ਰਹੇ ਨੇ ਉਹਨਾਂ ਨੂੰ ਗੌਰ ਕਰਨ ਦੀ ਲੋੜ ਹੈ। ਜਿੱਥੇ ਵੀ ਇਹ ਪਾਇਆ ਜਾਂਦਾ ਹੈ, ਚਿੱਤਾ ਹੈ ਜਾਂ ਸ਼ੇਰ ਹੈ, ਵੀ ਇੱਕ ਵਾਰ ਸਾਨੂੰ ਸੰਪਰਕ ਦੇ ਵਿੱਚ ਲਿਆਓ ਤੇ ਸਾਨੂੰ ਫੋਨ ਕਰੋ, ਅਸੀਂ ਮੌਕੇ ਤੇ ਆਵਾਂਗੇ। ਠੀਕ ਹੈ ਜੀ, ਇਹੀ ਗੱਲ ਹੋਈ ਅੱਜ।
ਇਹੀ ਗੱਲ ਹੋਈ ਹੈ ਜੀ।
ਦੋ ਘੰਟੇ ਬਾਈ, ਪੂਰੀ ਤਿੰਨ ਘੰਟੇ ਮੀਟਿੰਗ ਚੱਲੀ ਆ ਗੁਰੂ ਘਰ ਦੇ ਵਿੱਚ ਇਸੇ ਵਿਸ਼ੇ ਤੇ।
ਜੀ, ਇਸੇ ਵਿਸ਼ੇ ਤੇ
ਬਕਾਇਦਾ ਗਰੁੱਪ ਬਣੇ ਨੇ, ਸਾਰੇ ਅਫਸਰ ਸਾਹਿਬਾਨ ਨੇ ਗਰੁੱਪ ਦੇ ਵਿੱਚ ਸਾਰੇ ਪੂਰੀਆਂ ਪ੍ਰੋਪਰ ਟੀਮਾਂ ਨੇ ਮੰਨ ਕੇ ਚੱਲੋ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਬਰਨਾਲਿਓਂ ਆਪਣੇ ਲਈ ਉਹਦੀ ਨਾਲ ਦੀ ਨਾਲ ਸਾਰੇ ਬੰਦੇ, ਮਤਲਬ ਸਾਰੀ ਟੀਮ ਪਹੁੰਚਣੀ ਹੈ।
ਜੀ, ਜੀ।
ਸਾਰਾ ਪੂਰਾ ਪ੍ਰੋਪਰ ਜਿਹੜਾ ਇਹ ਇਹਦਾ ਬਣਾਇਆ ਗਿਆ ਪਰਫਾਰਮਾ, ਡੀਸੀ ਸਾਹਿਬ ਵੀ ਅਟੈਚ ਨੇ, ਉਹਨਾਂ ਦੀ ਸਾਰੀ ਨਿਗਰਾਨੀ ਹੇਠ ਹੋ ਰਿਹਾ ਇਹ ਉਹਨਾਂ ਨੇ ਮਤਲਬ ਅਫਸਰਾਂ ਦੀ ਡਿਊਟੀ ਲਾਈ ਸੀ ਕਿਉਂ ਮਤਲਬ ਪ੍ਰਸ਼ਾਸਨ ਹੁਣ ਪੂਰਾ ਹਰਕਤ ਦੇ ਵਿੱਚ ਹੈ, ਆਪਣਾ ਹੱਕ ਬਣਦਾ ਪ੍ਰਸ਼ਾਸਨ ਦਾ ਸਹਿਯੋਗ ਦੱਸਣ ਦਾ, ਹਨਾ।
ਜੀ। ਜੀ, ਸਾਥ ਦੇਣਾ,
ਜੇ ਆਪਾਂ ਇਹ ਨਾ ਹੋਵੇ ਮੰਨ ਕੇ ਚੱਲੋ ਕੋਈ ਕੋਈ ਕੁਛ ਕਹਿੰਦਾ ਕੋਈ ਵੀ ਨਾ, ਮਜ਼ਾਕ ਨਹੀਂ। ਦੇਖ ਡੀਸੀ ਸਾਹਿਬ ਵੀ ਨੇ, ਸਾਰੇ ਅਫਸਰ ਸਾਹਿਬਾਨ ਵੀ, ਆਪਣਾ ਫਰਜ਼ ਬਣਦਾ ਸਹਿਯੋਗ ਦੇਣਾ।
ਬਿਲਕੁਲ ਬਿਲਕੁਲ।
ਜੇ ਆਪਾਂ ਸਹਿਯੋਗ ਦੇਵਾਂਗੇ ਤਾਂ ਫੜਿਆ ਜਾਊ, ਜੇ ਆਪਾਂ ਸਹਿਯੋਗ ਨਹੀਂ ਦਿੱਤਾ ਫੇਰ ਤੇ ਜਿੰਨੀਆਂ ਮਰਜ਼ੀ ਟੀਮਾਂ ਬਣਾ ਲਓ, ਫੇਰ ਨਹੀਂ ਫੜਿਆ।
ਬਿਲਕੁਲ, ਕਿਉਂਕਿ ਹੁਣ ਆਪਾਂ ਗੱਲ ਕਰੀਏ ਆਹੀ ਪੰਜ ਸੱਤ ਕਿੱਲਿਆਂ ਦੀ, ਇੱਥੇ ਨਿਗਾਹ ਤਾਂ ਹੁਣ ਸੋਡੀ ਆ ਭਰਾ, ਕਿਉਂਕਿ ਤੁਸੀਂ ਖੇਤ ਦੇ ਵਿੱਚੋਂ, ਪਰ ਜਿਹੜੇ ਹੋਰ ਆਸੇ-ਪਾਸੇ ਵਾਲੇ ਲਾ ਲਈਏ ਆਪਾਂ ਏਰੀਆ ਲਾ ਲਈਏ, ਮਤਲਬ ਸਾਰਾ ਇਹ ਵੀਹ ਪੱਚੀ ਕਿਲੋਮੀਟਰ ਦੇ ਏਰੀਆ ਦੇ ਵਿੱਚ ਲਾ ਲਈਏ, ਜਿੱਥੇ ਵੀ ਦਿਖਦਾਗਾ ਹਨਾ, ਤਾਂ ਇੱਕ ਵਾਰ ਇਹਨਾਂ ਨਾਲ ਸੰਪਰਕ ਜ਼ਰੂਰ ਕਰਿਓ, ਕਿਉਂਕਿ ਜਦੋਂ ਤੁਸੀਂ ਇੱਕ ਵਾਰ ਰਿੰਗ ਮਾਰਤੀ ਵੀ ਇੱਥੇ ਪਾਇਆ ਜਾਂਦਾ, ਤਾਂ ਸਾਰੇ ਉਹ ਪਟੇ ਦਾ ਬਈ ਦੱਸ ਦੇਣਗੇ ਵੀ ਆਹ ਪਟੇ ਦੇ ਵਿੱਚ ਇਹ ਸ਼ੇਰ ਜਾਂ ਚਿੱਤਾ ਹੈਗਾ ਗਾ, ਤਾਂ ਮਹਿਕਮੇ ਨੂੰ ਤੁਰੰਤ ਦੱਸਿਆ ਜਾਊਗਾ, ਤਾਂ ਉਹ ਮੌਕੇ ਤੇ ਆਪਦੀ ਕਾਰਵਾਈ ਜਿਹੜੀ ਕਰਨਗੇ।
ਮੌਕੇ ਤੇ ਆਪਣੇ ਲਈ ਬੰਦੇ ਵੀ ਹੈਗੇ ਆ ਉਰੇ ਬੰਦੇ ਚਾਰ ਬੰਦਿਆਂ ਦੀ ਡਿਊਟੀ ਲਾਈ ਹੈ ਬੇਲਦਾਰ ਬਿਠਾਏ ਹੋਏ ਆ ਹੁਣ ਪ੍ਰੋਪਰ ਉਹ ਆਪਦੇ ਗਾਹਾਂ ਸੰਪਰਕ ਕਰਨਗੇ, ਗਾਹਾਂ ਵਾਲੇ ਅਫਸਰਾਂ ਨਾਲ ਸੰਪਰਕ ਕਰਨਗੇ।
ਜੀ, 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 ਬਿਲਕੁਲ।
ਪੂਰਾ ਪ੍ਰੋਪਰ ਇਹ ਪੂਰਾ ਗਰੁੱਪ ਬਣ ਰਿਹਾ, ਇਹ ਪੂਰੀ ਪੂਰੀ ਤਾਰ ਬਣ ਗਈ।
ਪ੍ਰੋਪਰ ਇੱਕ ਗਰੁੱਪ ਬਣ ਚੁੱਕਿਆ ਹੈਗਾ, ਮੈਂ ਮੈਂ ਇੱਕ ਗੱਲ ਹੋਰ ਕਹਿ ਦਿੰਦਾ ਵੀ ਇੱਕ ਵਾਰ ਆਪਾਂ ਜੇ ਨੰਬਰ ਅਨਾਉਂਸ ਕਰ ਦਈਏ ਜਿਹੜੇ ਬੰਦਰ ਮੌਕੇ ਤੇ ਉਹ ਕਰਦੇ ਨੇ ਜੇ ਦਿਖਦਾਗਾ।
ਹਾਂ, ਜੇ ਮੰਨ ਲਓ ਕਿਸੇ ਨੂੰ ਕੋਈ ਦਿਖਦਾ ਤਾਂ ਤੁਸੀਂ ਮੰਨ ਕੇ ਚਲੋ ਮੇਰਾ ਨੰਬਰ ਹੈ, ਨੰਬਰਦਾਰ ਸਾਹਿਬ ਦਾ ਨੰਬਰ, ਤੁਸੀਂ ਬੋਲ ਦਿਓ।
ਚੁਰਾਨਵੇਂ ਛੇ ਚੌਂਤੀ ਬਾਹਠ ਜ਼ੀਰੋ ਅੱਸੀ।
ਚੁਰਾਨਵੇਂ ਛੇ ਚੌਂਤੀ ਬਾਹਠ ਜ਼ੀਰੋ ਅੱਸੀ, ਬੇਅੰਤ ਸਿੰਘ ਨੰਬਰਦਾਰ।
ਚੌਂਤੀ ਜ਼ੀਰੋ ਅੱਸੀ ਬੇਅੰਤ ਨੰਬਰਦਾਰ,
ਪਰ ਭਰਾ ਬਣ ਕੇ ਕੋਈ ਫਾਲਤੂ ਫੋਨ ਨਾ ਕਰਿਓ, ਜਿਹਨੂੰ ਦਿਖਦਾ ਉਹੀ ਫੋਨ ਕਰਿਓ, ਕਿਉਂਕਿ ਫੋਨ ਕਰਨ ਤੋਂ ਬਾਅਦ ਤੁਰੰਤ ਉਹ ਗਰੁੱਪ ਦੇ ਵਿੱਚ ਪਾਇਆ ਜਾਊਗਾ ਤੇ ਤੁਰੰਤ ਐਕਸ਼ਨ ਲਿੱਤਾ ਜਾਊਗਾ।
ਤੁਰੰਤ।
ਅੱਧੀ ਰਾਤ ਵੀ ਫੋਨ ਕਰੂਗਾ, ਅੱਧੀ ਰਾਤ ਵੀ ਆਉਂਗਾ।
ਜੀ, ਪਰ ਐਨ ਇਹ ਗੱਲ ਨਾ ਹੋਵੇ ਫੋਨ ਕਰਕੇ ਪੁੱਛੀ ਜਾਓ ਵੀ ਸ਼ੇਰ ਕਿੱਥੇ ਆ, ਕੀ ਬਣਿਆ ਉਹਦਾ। ਇਹ ਚੀਜ਼ ਦਾ ਧਿਆਨ ਰੱਖਿਓ ਭਰਾ ਬਣ ਕੇ, ਬੇਨਤੀ ਹੈ, ਕਿਉਂਕਿ ਨੰਬਰ ਸਾਨੂੰ ਮਜਬੂਰੀ ਬਣ ਗਈ ਵਿੱਚ ਬੋਲਣਾ। ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹਰ ਭਰਾ ਤੱਕ ਇਹ ਵੀਡੀਓ ਪਹੁੰਚੇ ਤੇ ਆਪਣਾ ਬਚਾਅ ਕਰ ਸਕਣ। ਧੰਨਵਾਦ ਜੀ।